ਤੇਰਾਂ ਜੁਲਾਈ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਤੇਰਾਂ ਜੁਲਾਈ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਸਵੇਰ ਵੇਲੇ ਕਿਹੜੇ-ਕਿਹੜੇ ਇਲਾਕੇ ਦੇ ਵਿੱਚ ਅੱਜ ਹਲਕੀ ਜਿਹੀ ਧੁੰਦ ਦੇਖਣ ਨੂੰ ਮਿਲ ਰਹੀ ਹੈ, ਜ਼ਰੂਰ ਕਮੈਂਟ ਬਾਕਸ ਵਿੱਚ ਲਿਖਿਓ। ਲੰਘੇ ਦਿਨ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਮੀਂਹ ਪਿਆ, ਟੁੱਟਵੇਂ ਤੌਰ ਤੇ ਖਾਸ ਕਰਕੇ ਸ਼ਾਮ ਵੇਲੇ ਸੰਗਰੂਰ, ਧੁਰੀ, ਮਲੇਰਕੋਟਲਾ ਜਾਂ ਇਹਨਾਂ ਦੇ ਨਾਲ ਲੱਗਦੇ ਮਾਨਸਾ ਦੇ ਇਲਾਕੇ ਦੇ ਵਿੱਚ ਵਧੀਆ ਮੀਂਹ ਦਰਜ ਕੀਤਾ ਗਿਆ। ਅੱਜ ਸਵੇਰ ਵੇਲੇ ਪੰਜਾਬ ਦੇ ਵਿੱਚ ਧੁੰਦ ਤੇ ਬੱਦਲਵਾਈ ਲਗਾਤਾਰ ਸਾਰੇ ਹੀ ਖੇਤਰਾਂ ਦੇ ਵਿੱਚ ਬਣੀ ਹੋਈ ਹੈ ਤੇ ਸਵੇਰ ਵੇਲੇ ਟੁੱਟਵੇਂ ਤੌਰ ਤੇ ਮੀਂਹ ਦੇ ਛਰਾਟੇ ਜਾਂ ਹਲਕੀ ਕਿਣਮਿਣ ਵੱਖ-ਵੱਖ ਖੇਤਰਾਂ ਦੇ ਵਿੱਚ ਹੋ ਸਕਦੀ ਹੈ। ਬੱਦਲਵਾਈ ਸਾਰੇ ਪੰਜਾਬ ਉੱਪਰ ਬਣੀ ਹੋਈ ਹੈ। ਇਹ ਬੱਦਲਵਾਈ ਕਰਕੇ ਕਿਤੇ ਵੀ ਕਿਣਮਿਣ ਜਾਂ ਹਲਕਾ ਜਿਹਾ ਛਰਾਟਾ ਲੱਗ ਸਕਦਾ, ਚਾਹੇ ਉਹ ਮਾਝੇ ਦੇ ਇਲਾਕੇ ਹੋਣ, ਚਾਹੇ ਦੁਆਬੇ ਦੇ, ਚਾਹੇ ਪੁਆਧ ਦੇ ਅਤੇ ਚਾਹੇ ਮਾਲਵੇ ਦੇ ਹੋਣ। ਜਿਵੇਂ ਜਿਵੇਂ ਦਿਨ ਅੱਗੇ ਵੱਧਦਾ ਜਾਵੇਗਾ, ਮੀਂਹ ਦੀਆਂ ਕਾਰਵਾਈਆਂ ਦੇ ਵਿੱਚ ਵਾਧਾ ਦੇਖਣ ਨੂੰ ਮਿਲੇਗਾ। ਕਈ ਖੇਤਰਾਂ ਦੇ ਵਿੱਚ ਗਰਮੀ ਅਤੇ ਹੁੰਮਸ ਵੀ ਉਸੇ ਤਰ੍ਹਾਂ ਹੀ ਪਿਛਲੇ ਦਿਨਾਂ ਦੇ ਵਾਂਗੂ ਬਰਕਰਾਰ ਰਹਿ ਸਕਦੀ ਹੈ। ਦੁਪਹਿਰ ਤੋਂ ਬਾਅਦ ਜਾਂ ਦੁਪਹਿਰ ਦੇ ਆਸ-ਪਾਸ ਟੁੱਟਵੇਂ ਤੌਰ ਤੇ ਮੀਂਹ ਦੇ ਛਰਾਟੇ ਵੱਖ-ਵੱਖ ਖੇਤਰਾਂ ਦੇ ਵਿੱਚ ਲੱਗਣੇ ਸ਼ੁਰੂ ਹੋਣਗੇ। ਅਜਿਹਾ ਮਾਹੌਲ ਵੀ ਬਣ ਸਕਦਾ ਹੈ ਕਿ ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚ ਵਧੀਆ ਮੀਂਹ, ਚੰਗੀਆਂ ਤੇਜ਼ ਝੱਟਾਂ ਲੱਗ ਸਕਦੀਆਂ ਨੇ। ਇਹ ਕੁਦਰਤ 'ਤੇ ਨਿਰਭਰ ਹੋਵੇਗਾ ਕਿ ਮਾਝੇ ਦੇ ਇਲਾਕੇ ਹੁੰਦੇ ਨੇ ਜਾਂ ਮਾਲਵੇ ਦੇ, ਦੁਆਬੇ ਦੇ ਜਾਂ ਪੁਆਧ ਖੇਤਰ ਦੇ ਵਿੱਚ। ਆਸ ਸਾਰੇ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਰਹੇਗੀ। ਟੁੱਟਵੇਂ ਤੌਰ ਤੇ ਮੀਂਹ ਦੇ ਛਰਾਟੇ ਅੱਜ ਸਾਰਾ ਦਿਨ ਦੇਖਣ ਨੂੰ ਮਿਲਣਗੇ।